ਹਾਂਜੀ ਦੋਸਤੋ, ਆਪਾਂ ਪਹੁੰਚੇ ਟਰੈਕਟਰ ਮੰਡੀ ਤਲਵੰਡੀ ਸਾਬੋ ਜੀ। ਆਪਾਂ ਲੈ ਕੇ ਆਏ ਤੁਹਾਡੇ ਕੋਲੇ ਜੌਂਡੀਅਰ ਜੀ, ਚਾਰ ਟਰੈਕਟਰ ਹੈ। ਬਾਈ ਨਾਲ ਗੱਲਬਾਤ ਕਰਦੇ ਆਂਗੇ ਜੀ। ਚੈਨਲ PB 31 ਤੇ ਸਵਾਗਤ ਹੈ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਆਪਣਾ ਪਹਿਲਾਂ ਨਾਮ ਦੱਸੋ ਤੇ ਇੱਕ ਐਡਰੈਸ ਦੱਸੋ ਜੀ।
ਨਾਮ ਆਪਣਾ ਸਰਬਜੀਤ ਸਿੰਘ ਹੈ ਜੀ।
ਹਾਂਜੀ।
ਪਿੰਡ ਆਪਣਾ ਨਈਆਂ ਵਾਲਾ, ਗੋਨਿਆਣਾ ਮੰਡੀ।
ਠੀਕ ਹੈ ਜੀ।
ਜ਼ਿਲ੍ਹਾ ਬਠਿੰਡਾ।
ਤੇ ਇੱਕ ਨੰਬਰ ਦੱਸ ਦਿਓ ਜੀ।
ਨੰਬਰ 94641 97104।
ਹਾਂਜੀ। ਠੀਕ ਹੈ ਜੀ, ਹੁਣ
ਤੇ ਆਪਾਂ ਕਾਇ ਟਰੈਕਟਰ ਲੈ ਕੇ ਆਏ ਆ ਜੀ?
ਆਪਣੇ ਕੋਲ ਚਾਰ ਟਰੈਕਟਰ ਆ ਜੀ, ਚਾਰੇ ਜੌਂਡੀਅਰ ਆ।
ਚਾਰੇ ਜੌਂਡੀਅਰ ਜੀ।
ਤੇ 5103S ਆ ਗਿਆ ਜੀ ਪਹਿਲਾਂ ਹਨਾ ਆਪਣੇ ਕੋਲ ਜੌਂਡੀਅਰ ਦਾ?
ਹਾਂਜੀ।
ਇਹ ਕਿੰਨੀ ਹਾਰਸ ਪਾਵਰ ਚ ਆਉਂਦਾ ਜੀ?
ਇਹ 42 ਹਾਰਸ ਪਾਵਰ ਆ ਜੀ।
42 ਹਾਰਸ ਪਾਵਰ। ਟਾਇਰਾਂ ਦੀ ਜੇ ਗੱਲ ਕਰੀਏ, ਕਿੰਨੇ ਪਰਸੈਂਟ?
ਟਾਇਰ ਮਗਰਲੇ ਜਮਾ ਨਵੇਂ ਆ ਜੀ, ਬਿੱਲ ਆਪਣੇ ਕੋਲੇ ਆ।
ਅੱਛਾ ਜੀ।
ਮੂਹਰਲਾ ਟਾਇਰ MRF ਦੇ ਆ।
ਠੀਕ ਹੈ ਜੀ।
650 16 ਵਾਲੇ।
ਠੀਕ ਹੈ ਜੀ।
ਤੇ ਸਾਰਾ ਓਰੀਜਨਲ ਟਰੈਕਟਰ ਆ।
ਓਰੀਜਨਲ ਪਿਆ।
ਇੰਜਨ ਗੇਅਰ ਜੀ?
ਇੰਜਨ ਗੇਅਰ ਵਾਹ ਕੇ ਲੈ ਲੇ ਬੰਦਾ।
ਕਾਪੀ ਕਾਗਜ਼ਾਂ ਦੀ
ਕਾਪੀ ਕਾਗਜ਼ ਓਕੇ ਸਾਰੇ।
ਮਾਡਲ ਕਿੰਨਾ ਹੈ ਜੀ?
ਮਾਡਲ 2008 ਆ ਜੀ ਇਹ।
2008 ਮਾਡਲ ਹੈ।
ਹਾਂਜੀ।
ਜੇ ਡਿਮਾਂਡ ਦੀ ਗੱਲ ਕਰੀਏ ਜੀ?
ਹਾਂ, ਡਿਮਾਂਡ ਇਹਦਾ ਜੀ 2,60,000 ਰੁਪਈਆ।
ਅੱਛਾ ਜੀ।
ਆਪਾਂ ਮਾਣ ਤਾਣ ਕਰ ਦਾਂਗੇ 5-4 ਹਜ਼ਾਰ ਦਾ ਜੀ।
5000 ਰੁਪਿਆ ਛੱਡ ਦੂ। ਤੇ ਨੰਬਰ ਹਰਿਆਣਾ ਕਿ ਪੰਜਾਬ ਜੀ?
ਇਹ ਨੰਬਰ ਰਾਜਸਥਾਨ ਆ ਜੀ।
ਰਾਜਸਥਾਨ, NOC ਮਿਲ ਜੂ ਜੀ?
ਨਾ, ਆਧਾਰ ਕਾਰਡ ਪ੍ਰੂਫ ਸਾਰੇ ਆ ਜੀ।
ਠੀਕ ਹੈ ਜੀ। ਗਾਹਾਂ ਆ ਗਿਆ ਜੀ 51 3 ਫੇਰ ਆ ਗਿਆ ਜੀ।
5103S।
ਹਾਂਜੀ।
ਜੇ ਇਹਦੀ ਗੱਲ ਕਰੀਏ, ਇਹ ਹੈਗਾ ਜੀ ਸਿੰਪਲ ਸਟੀਅਰਿੰਗ ਦੇ ਵਿੱਚ ਹੈ ਜੀ?
ਹਾਂ, ਇਹ ਸਿੰਪਲ ਸਟੀਅਰਿੰਗ ਹੈ ਜੀ।
ਤੇ ਜੇ ਇਹਦੇ ਵੀ ਟਾਇਰਾਂ ਦੀ ਗੱਲ ਕਰੀਏ, ਟਾਇਰ ਮਗਰਲੇ ਤਾਂ ਨਵੇਂ ਆ ਜੀ?
ਹਾਂ, ਇਹਦੇ ਨਵੇਂ, ਬਿੱਲ ਵੀ ਦੇਵਾਂਗੇ ਆਪਾਂ ਜੀ।
ਬਿੱਲ ਦਓਗੇ ਤੁਸੀਂ। ਅਗਲੇ ਟਾਇਰਾਂ ਦੀ ਗੱਲ ਕਰੀਏ?
70 ਪੈਸੇ ਪਏ ਆ ਜੀ।
70 ਪੈਸੇ ਆ ਜੀ।
ਤੇ ਮਾਡਲ ਦੀ ਗੱਲ ਕਰੀਏ ਜੀ?
2004 ਮਾਡਲ ਹੈ ਜੀ।
ਤੇ ਡਬਲ ਕਲੱਚ ਹੈ ਜੀ?
ਹਾਂਜੀ, ਡਬਲ ਕਲੱਚ ਹੈ।
ਡਬਲ ਕਲੱਚ ਹੈ।
ਕਿੰਨੀ ਹਾਰਸ ਪਾਵਰ ਹੈ ਜੀ ਇਹਦੀ?
ਇਹ 42 ਹਾਰਸ ਪਾਵਰ ਆ।
ਠੀਕ ਹੈ ਜੀ।
42 ਹਾਰਸ ਪਾਵਰ ਹੈ ਜੀ।
ਟਰੈਕਟਰ ਪੂਰਾ ਜੈਨੂਅਨ ਹੈ, ਦੇਖ ਸਕਦੇ ਹੋ ਜੀ।
ਡਿਮਾਂਡ ਦੀ ਗੱਲ ਕਰੀਏ ਜੀ?
ਡਿਮਾਂਡ 2,55,000 ਹੈ।
2 ਲੱਖ ਇਹਦੇ ਵਿੱਚ ਵੀ ਹੋ ਜਾਏਗਾ ਜੀ ਮਾਣ ਤਾਣ?
55,000। ਇਹ ਚੋਂ ਹਾਂ, ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ।
5000 ਰੁਪਿਆ ਬਾਈ ਇਹ ਤੋਂ ਵੀ ਛੱਡ ਦੂਗਾ ਜੀ।
ਅਗਲੇ
ਇੱਧਰ ਫੇਰ ਆ ਗਿਆ ਜੀ 5310, LT model ਹੈ ਜੀ ਇਹ?
ਹਾਂ, ਇਹ LT model ਹੈ।
ਮਾਡਲ ਹੈ 5310, ਪੂਰਾ ਸਾਫ਼ ਟਰੈਕਟਰ ਹੈ ਜੀ।
ਹਾਂਜੀ।
2006 ਮਾਡਲ ਹੈ ਜੀ।
ਨੰਬਰ ਕਿੱਥੋਂ ਦਾ ਹੈ ਜੀ ਇਹ?
ਇਹ ਨੰਬਰ HR Haryana ਜੀ।
ਹਰਿਆਣਾ ਨੰਬਰ ਹੈ।
ਹਾਂ, ਪਹਿਲੇ ਘਰ ਦਾ ਨਵਾਂ।
ਜੈਨੂਅਨ ਹੈ ਜੀ ਟਰੈਕਟਰ ਸਾਰਾ?
ਸਾਰਾ ਜੈਨੂਅਨ, ਪਹਿਲੇ ਘਰ ਦਾ ਨਵਾਂ
ਛਾਤਰੀ ਛੁਤਰੀ ਲੱਗੀ ਆ, ਫਾਈਬਰ ਵਾਲੀ ਡੈਕ ਲੱਗਿਆ ਜੀ, ਦੇਖ ਸਕਦੇ ਹੋ। ਟਾਇਰ ਟੂਰ ਮੂਹਰਲੇ ਤਾਂ ਜੀ ਪਏ 80 ਪੈਸੇ ਨਾ ਬਾਈ?
ਉਹ ਨਵੇਂ ਆ BKT ਦੇ ਮੂਹਰਲੇ ਤਾਂ।
80 90 ਪੈਸੇ ਟਾਇਰ ਪਏ ਆ ਜੀ, ਮਗਰਲੇ ਹੈਗੇ ਆ 70 ਪੈਸੇ।
ਕਾਲੀ ਪੇਟੀ ਵਾਲਾ ਇੰਜਨ ਹੈ ਜੀ ਨਾ?
ਹਾਂ।
LT model ਹੈ ਜੀ, 6 ਮਾਡਲ।
ਤੇ ਜੇ ਗੱਲ ਕਰੀਏ, ਮਾਡਲ ਕਿੰਨਾ ਜੀ?
ਮਾਡਲ 2006 ਹੈ ਜੀ ਇਹ।
6 ਮਾਡਲ ਹੈ। ਤੇ ਰੇਟ ਦੀ ਜੇ ਗੱਲ ਕਰੀਏ ਜੀ?
ਰੇਟ ਇਹਦਾ 5,20,000 ਹੈ ਜੀ।
5,20,000।
ਹਾਂਜੀ।
ਇਹਦੇ ਵਿੱਚੋਂ ਕਿੰਨੀ ਛੂਟ ਹੋ ਜਾਏਗੀ?
ਉਹਨੂੰ ਮਾਣ ਤਾਣ ਕਰ ਦਾਂਗੇ ਜੇ ਬੰਦੇ ਲੈਣਗੇ।
ਅੱਛਾ।
ਤਾਂ ਵੀ ਕਿੰਨਾ ਜੀ?
ਹਾਂ।
ਕਿੰਨਾ ਕਰ ਦੋਗੇ?
ਕਰ ਦਾਂਗੇ ਕੋਈ 10,000 ਦਾ।
10,000 ਰੁਪਿਆ 15 ਕਰ ਦੂ, 15,000 ਰੁਪਿਆ ਕਹਿੰਦਾ।
ਚਲੋ ਕੋਈ ਨਹੀਂ, ਜੇ ਬਾਈ ਨੇ ਕਹਿਤਾ ਤਾਂ 15,000 ਕਰ ਦਾਂਗੇ।
ਜੇ ਕੋਈ ਵੀਡੀਓ ਦੇਖ ਕੇ ਆਉਂਦਾ, ਸਕਰੀਨਸ਼ਾਟ ਦਿੰਦਾ ਤੁਹਾਨੂੰ ਬਈ 15 ਕਰਾ ਦੋਗੇ।
ਤੇ ਅਗਲੇ ਬੰਨੇ
5310।
ਇੱਕ ਆਪਣੇ ਅਗਲੇ ਬੰਨੇ ਕੋਲ ਆ ਰੇਟ ਆ ਜੀ।
ਇੱਧਰ ਫੇਰ ਆ ਗਿਆ ਜੀ ਇੱਕ ਜੌਂਡੀਅਰ ਵਾਲਾ।
ਖੜ ਜਾ ਯਾਰ।
ਇੱਧਰ ਦੇਖ ਸਕਦੇ ਹੋ, 51 53 3 ਫੇਰ ਆ ਗਿਆ ਜੀ ਜੌਂਡੀਅਰ ਵਾਲਾ।
ਚਲੋ ਜੀ, ਹੁਣ ਮੈਂ ਇੱਕ ਮਿੰਟ ਸੌਦਾ ਕਰਦਾ ਜੀ, ਹੁਣ ਤੁਸੀਂ ਵੀਡੀਓ।
ਇਹ ਆ ਗਿਆ ਜੀ 51।
ਲਓ ਜੀ, 5103S ਆ ਗਿਆ ਅਗਲਾ ਮਾਡਲ।
ਟਰੈਕਟਰ ਪੂਰਾ ਸਾਫ਼ ਹੈ ਜੀ।
ਇਹ ਤਿੰਨ ਮਾਡਲ ਹੈ ਜੀ।
ਅੱਛਾ, ਤਿੰਨ ਮਾਡਲ ਹੈ ਜੀ। ਤੇ ਜੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਇਹਦੇ ਪੋਲੋ ਕੰਪਨੀ ਦੇ ਜਾਂ 90 ਪੈਸੇ ਮੰਨ ਲਓ।
ਅੱਛਾ ਜੀ, 90 ਪੈਸੇ ਟਾਇਰ ਨੇ। ਤੇ ਸਿੰਪਲ ਸਟੀਅਰਿੰਗ ਤੇ ਜੀ?
ਨਹੀਂ, ਪਾਵਰ ਸਟੀਅਰਿੰਗ ਹੈ ਜੀ ਇਹ।
ਸਾਫ਼ ਹੈ।
ਅੱਛਾ।
ਪਾਵਰ ਸਟੀਅਰਿੰਗ ਹੈ ਜੀ।
ਤੇ ਮਾਡਲ ਹੈਗਾ ਜੀ ਤਿੰਨ?
ਤਿੰਨ ਮਾਡਲ।
ਤੇ ਡਿਮਾਂਡ ਕੀ ਹੈ?
ਡਬਲ ਕਲੱਚ ਹੈ ਜੀ?
ਹਾਂਜੀ, ਡਬਲ ਕਲੱਚ ਹੈ ਜੀ।
ਡਿਮਾਂਡ ਕਿੰਨੀ ਹੈ ਜੀ ਇਹਦੀ?
ਨੰਬਰ ਇਹਦਾ ਹਰਿਆਣਾ ਜੀ।
ਅੱਛਾ ਜੀ।
ਡਿਮਾਂਡ ਹੈਗਾ 275 ਜੀ।
ਅੱਛਾ, 2,75,000।
ਤੇ ਦੇਣਾ ਕਿੰਨੇ ਦਾ ਜੀ ਆਪਾਂ?
ਉਹਨੇ ਮਾਣ ਤਾਣ ਕਰ ਦਾਂਗੇ ਵਿੱਚੋਂ ਜੀ।
ਬਾਈ ਕਹਿੰਦਾ ਮਾਣ ਤਾਣ ਕਰ ਦਿਆਂਗੇ ਜੀ, ਹੋ ਜਾਊਗਾ ਪੂਰਾ ਵਧੀਆ।
ਤੇ ਗੱਲ ਕਰੀਏ ਪਲਾਟ ਨੰਬਰ ਕਿੰਨੇ 'ਚ ਖੜੇ ਆ ਜੀ?
ਇਹ 22 ਨੰਬਰ ਪਲਾਟ ਹੈ ਜੀ।
22 ਨੰਬਰ ਪਲਾਟ ਹੈ, ਸੜਕ ਦੇ ਉੱਤੇ ਹੈ ਜੀ।
94641।
ਹਾਂਜੀ।
97104।
ਠੀਕ ਹੈ ਜੀ।
ਠੀਕ ਹੈ।
ਸਰਬਜੀਤ ਮੇਰਾ ਨਾਮ ਹੈ ਜੀ।
ਇਹ ਬਾਈ ਦਾ ਮੋਬਾਈਲ ਨੰਬਰ ਹੈ। ਚਾਰ ਟਰੈਕਟਰ ਹੈ ਜੀ। ਤਲਵੰਡੀ ਸਾਬੋ ਟਰੈਕਟਰ ਮੰਡੀ ਬੁੱਧਵਾਰ ਨੂੰ ਲੱਗਦੀ ਹੈ। 53 3 ਇੱਕ 5310। ਬਾਈ ਨਾਲ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਪੇਜ ਨੂੰ ਫੋਲੋ ਕਰ ਲਿਓ, ਲਾਈਕ ਤੇ ਕਮੈਂਟ ਜੀ। ਧੰਨਵਾਦ ਜੀ।